ਜਦੋਂ ਕੱਪੜਿਆਂ ਨੂੰ ਖੂਨ ਲੱਗ ਜਾਵੇ ਨਾ, ਜਾਮਾ ਪਲੀਤ ਹੋ ਜਾਵੇ ਸਾਡੇ ਕੱਪੜੇ, ਫਿਰ ਅਸੀਂ ਨਾ ਗੁਰੂ ਘਰ ਜਾਂਦੇ ਹਾਂ, ਨਾ ਦਰਗਾਹ ਦੇ ਵਿੱਚ ਜਾਂਦੇ ਹਾਂ, ਨਾ ਹੀ ਮੰਦਰ ਦੇ ਵਿੱਚ ਜਾਂਦੇ ਹਾਂ। ਇਹ ਇੱਕ ਦੁਨੀਆ ਦੀ ਰੀਤ ਹੈ। ਪਰ ਇੱਕ ਚੀਜ਼ ਚੇਤੇ ਰੱਖਣਾ, ਜਦੋਂ ਇਹ ਮਨ ਹੀ ਮੈਲਾ ਹੋ ਗਿਆ ਕਿਸੇ ਦਾ ਗਲ ਕੱਟ ਕੇ ਕੀਤੀ ਹੋਈ ਕਮਾਈ ਦੇ ਨਾਲ, ਫਿਰ ਉਹ ਮਨ ਸਾਫ਼ ਕਿੱਦਾਂ ਹੋਇਆ? ਫਿਰ ਉਹ ਨਾ ਤਾਂ ਮਨ ਸਾਫ਼ ਹੈ, ਨਾ ਹੀ ਉਸ ਮਨ ਨਾਲ ਪੜ੍ਹੀ ਹੋਈ ਨਮਾਜ਼ ਕਦੇ ਸਿਰੇ ਚੜ੍ਹ ਸਕਦੀ ਹੈ, ਵਾਹਿਗੁਰੂ ਦੇ ਅੱਲਾ ਦੇ ਦਰ ਤੇ ਕਦੀ ਕਬੂਲ ਹੋ ਸਕਦੀ ਹੈ, ਨਾ ਹੀ ਉਸ ਮੁਖੋਂ ਉਲਾਇਆ ਹੋਇਆ ਰਾਮ, ਨਾ ਹੀ ਉਸ ਮੁਖ ਤੋਂ ਉਲਾਇਆ ਹੋਇਆ ਵਾਹਿਗੁਰੂ ਦਾ ਸਿਮਰਨ ਕਦੇ ਕਬੂਲ ਹੋ ਸਕਦਾ ਹੈ। ਸਤਿਗੁਰੂ ਜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਜਦੋਂ ਸਤਿਗੁਰੂ ਜੀ ਨੇ ਉਹਨਾਂ ਲੋਕਾਂ ਨੂੰ, ਨਮਾਜ਼ੀਆਂ ਨੂੰ, ਨਮਾਜ਼ ਪੜ੍ਹਨ ਵਾਲਿਆਂ ਨੂੰ ਇਹ ਗੱਲ ਆਖੀ ਨਾ, ਚੰਦ ਲੋਕ ਜੋ ਲੋਕਾਂ ਨਾਲ ਧੱਕਾ ਕਰਕੇ ਗਲ ਕੱਟ ਕੇ ਕਮਾਈ ਕਰਦੇ ਸਨ, ਤਾਂ ਸਤਿਗੁਰੂ ਨੇ ਆਖਿਆ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਜੇ ਕੱਪੜੇ ਨੂੰ ਲਹੂ ਲੱਗਣ ਤੇ ਤੁਸੀਂ ਦਰਗਾਹ ਦੇ ਵਿੱਚ ਜਾ ਕੇ ਨਮਾਜ਼ ਨਹੀਂ ਅਦਾ ਕਰਦੇ, ਫਿਰ ਗਲ ਕੱਟ ਕੇ ਕੀਤੀ ਹੋਈ ਕਮਾਈ ਕਿੱਦਾਂ ਨੇਕ ਹੋ ਸਕਦੀ ਹੈ ਤੇ ਮਨ ਸਾਫ਼ ਕਿਵੇਂ ਹੋ ਸਕਦਾ ਹੈ? ਫਿਰ ਉਸ ਮਨ ਦੇ ਨਾਲ ਪੜ੍ਹੀ ਹੋਈ ਨਮਾਜ਼ ਵੀ ਕਦੇ ਕਬੂਲ ਨਹੀਂ ਹੋ ਸਕਦੀ।